ਹਾਂਜੀ ਸਰ, ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ। ਸਾਡੇ ਪਹਿਲੇ ਅ, ਕੱਚੇ ਮਕਾਨ ਸੀਗੇ, ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀ ਜਦੋਂ ਵੀ ਬਾਰਿਸ਼ ਹੁੰਦੀ ਸੀ ਤਾਂ ਬਾਲੇ ਵਾਲੇ ਅਸੀਂ ਚੋ ਜਾਂਦੇ ਸੀਗੇ। ਅਸੀਂ ਪ੍ਰਧਾਨ ਮੰਤਰੀ ਸਾਹਿਬ ਦਾ ਤੇ ਭੰਡਾਰੀ ਸਾਹਿਬ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਨੂੰ ਆਵਾਸ ਯੋਜਨਾ ਦੇ ਤਹਿਤ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦੀ ਸਕੀਮ ਦਾ ਮਤਲਬ ਫਾਇਦਾ ਦਿੱਤਾ ਤੇ ਅਸੀਂ ਆਪਣੇ ਪੱਕੇ ਮਕਾਨ ਬਣਾ ਸਕੇ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਸਥਾਨਕ ਸ਼ਹਿਰੀ
ਹਾਂਜੀ ਹਾਂਜੀ
ਸਰਕਾਰ ਵਿਭਾਗ ਨੇ ਸਾਨੂੰ ਜੋ ਡੇਢ ਲੱਖ ਰੁਪਏ ਦੀ ਸਹੂਲਤ ਦਿੱਤੀ ਮਕਾਨ ਦੇਣ ਵਾ ਬਣਾਉਣ ਵਾਸਤੇ, ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ, ਭੰਡਾਰੀ ਸਾਹਿਬ ਦਾ ਵੀ, ਮੋਦੀ ਸਾਹਿਬ ਦਾ ਵੀ। ਹੋਰ ਸਾਡੇ ਪਿੰਡ 'ਚ ਬਹੁਤ ਸਹੂਲਤਾਂ, ਗਲੀਆਂ, ਸੜਕਾਂ, ਨਾਲੀਆਂ, ਬਹੁਤ ਪੱਕਾ ਕੰਮ, ਵਧੀਆ ਪ੍ਰਬੰਧ ਹੋਇਆ ਆ। ਸਕੂਲ ਦਾ ਸਾਡਾ ਵਧੀਆ ਪ੍ਰਬੰਧ ਵਾ, ਸ਼ਮਸ਼ਾਨ ਘਾਟ ਦਾ, ਹੋਰ ਡਿਸਪੈਂਸਰੀ, ਹੋਰ ਜੋ ਸਾਡੇ ਉਹ ਸਹੂਲਤਾਂ ਜੋ ਵੀ ਹੈਗੀਆਂ ਮੈਡੀਕਲ ਦੀਆਂ, ਸਾਨੂੰ ਪੂਰੀਆਂ ਮਿਲ ਰਹੀਆਂ। ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ ਬਹੁਤ ਬਹੁਤ।
ਕੁਛ ਮਿਲਿਆ, ਮੋਦੀ ਦਾ ਧੰਨਵਾਦ। ਸਿਲੰਡਰ ਮਿਲਿਆ, ਮਕਾਨ ਕੱਚੇ ਸੀ ਉਹਨਾਂ ਨੂੰ ਵਾਸ ਮਿਲੇ, ਪੈਸੇ ਮਿਲੇ ਸਾਨੂੰ, ਸਾਰਾ ਰਾਸ਼ਨ ਮਿਲਿਆ, ਸਾਡੇ ਮਕਾਨ ਬਣ ਗਏ, ਗੈਸ ਚੁੱਲ੍ਹਾ ਮਿਲਿਆ। ਭੰਡਾਰੀ ਸਾਹਿਬ ਦੇ ਧੰਨਵਾਦ।
ਮੋਦੀ ਸਾਹਿਬ ਦਾ ਧੰਨਵਾਦ ਕਰੋ ਨਾਲ।
ਹਾਂ, ਮੋਦੀ ਸਾਹਿਬ ਦਾ ਧੰਨਵਾਦ।
ਹਾਂਜੀ।
ਹਾਂਜੀ, ਇਹਨਾਂ ਨੂੰ ਕੱਚਿਆਂ ਤੋਂ ਸਾਨੂੰ ਪੱਕੇ ਕਰਕੇ ਬਣਾਤੇ ਸਾਡੇ ਕਮਰੇ ਨਹੀਂ, ਇਹਨਾਂ ਦੀ ਬਹੁਤ ਧੰਨਵਾਦ।
ਮੋਦੀ ਸਾਹਿਬ ਦਾ।
ਮੋਦੀ ਸਾਹਿਬ।
ਇਹਨਾਂ ਨੇ ਪੁਲ ਵੀ ਮਨਜ਼ੂਰ ਕਰਾਤਾ।
ਇਹਨਾਂ ਦੀਆਂ ਗੱਲਾਂ ਕਰੀਦੀਆਂ, ਕੰਮ ਹੋਈ ਕਰਾ ਗਿਆ ਆਪਣਾ, ਹੋਰ ਕੋਈ ਕਿਸੇ ਨੇ ਕਰਾਇਆ।
ਇਹ ਤਾਂ ਤੁਹਾਡੇ ਬੇਟੇ ਨੇ ਲੈਂਟਰ ਪਵਾ ਕੇ ਦੇਵਾਂਗੇ ਇਹਨਾਂ ਨੂੰ।
ਯਾਰ, ਫੋਟੋ ਕਰਾ ਲਓ।
ਤੁਹਾਡੇ ਸਾਹਮਣੇ ਇਹ ਜੋ ਉਸ ਦੇ ਹਾਲਾਤ ਸੀ, ਪਿੰਡ ਦਾ ਕੀ ਹਾਲਾਤ ਸੀ, ਠੀਕ ਹੈ ਨਾ? ਮੁੜ ਕੇ ਕੀਤਾ ਕੁਝ ਬਾਬੇ ਨੇ?
ਮਾਰਾ ਝੜਿਆ ਕਿਉਂ ਵੀ ਆਪਾਂ ਰੋਜ਼ ਗੱਲ ਕਰੀ ਨਾ ਵੀ ਭੰਡਾਰੀ ਕਰਾਇਆ ਕਰਾਇਆ, ਅਸੀਂ ਵੋਟਾਂ ਭੰਡਾਰੀ ਨੂੰ ਪਾਉਣੀਆਂ। ਅਸੀਂ ਤਾਂ ਹਰੇਕ ਵਾਰੀ ਤੁਹਾਨੂੰ ਵੋਟ ਪਾਉਂਦੇ, ਅਸੀਂ ਤਾਂ ਪਾਈ ਦੀ ਨਹੀਂ ਹੋਰ ਪਾਸੇ।
ਗਾਂਹ ਵੀ ਖਿਆਲ ਰੱਖਣਾ।
ਜਿਹਨੇ ਕੰਮ ਕੀਤਾ, ਕੰਮ ਪਾਉਣੀ ਉਹਨੂੰ ਹੀ ਆ।
ਪਹਿਲਾਂ ਹੀ ਗੱਲਾਂ ਕਰਦੇ ਵੀ ਐਤਕੀ ਸਾਡੇ ਏਰੀਏ ਚ ਆਏ ਨਾ, ਵੋਟ ਪਾਣੀ ਪਾਣੀ ਆ।
ਆਪਣੇ ਪਿੰਡ ਤੇ ਵੀ ਉਹਨਾਂ ਨੂੰ ਮਾਣ ਆ, ਤਾਈਓ ਆਪਣੇ ਪਿੰਡ ਆ ਜਾਂਦੇ।
ਯਾਰ, ਸਾਨੂੰ ਤਾਂ ਖੁਸ਼ੀ ਬੜੀ ਹੁੰਦੀ ਆ।
ਇਹ ਚੰਗੀ ਗੱਲ ਆ। ਆਪਾਂ ਹੁਣ ਇਹਨਾਂ ਨੇ ਆਪਾਂ ਨੂੰ ਸਾਹਮਣੇ ਪੁਲੀ ਲੈ ਕੇ ਦੇਣੀ ਆ, ਸਾਹਮਣੇ ਪੁਲੀ।
ਚਲੋ ਅਸੀਂ ਮੰਨਣਾ ਕਿ ਜਿਹੜਾ ਸਾਨੂੰ ਉਦਾਂ ਹੀ ਚਾਅ ਬਹੁਤ ਹੈ ਇਹਨਾਂ ਦਾ।
ਸਾਹਮਣੇ ਪੁਲੀ ਲੈ ਕੇ
ਚਾਅ ਸਾਨੂੰ ਤਾਂ ਆ ਕਿਉਂ ਜੀ ਸਾਡੇ ਪਿੰਡ ਦਾ ਕੰਮ ਕਰ ਦਿੰਦਾ, ਫਿਰ ਕਬਰਾਂ ਦਾ ਕਰ ਦਿੰਦਾ।
ਕਬਰਾਂ ਬਣਾਈਆਂ ਨਹੀਂ?
ਹਾਂ ਹਾਂ ਕਿੰਨੇ ਇੱਥੇ ਆਏ ਹੋ ਜਿਹੜੇ ਸਾਨੂੰ ਤਾਂ ਪਤਾ ਵੀ ਨਹੀਂ ਜਾਣੀ ਅਸੀਂ ਐਮਐਲਏ ਜੇ ਕੋਈ ਵੀ ਆ, ਉਹ ਕਿਸੇ ਨੇ ਕੁਝ ਨਹੀਂ ਕੀਤਾ।
ਬਾਬਾ ਇੱਥੇ ਵੜ
ਮਿਲੇ ਨਹੀਂ ਮੁੜ ਕੇ।
ਕਹਿੰਦੇ ਕੋਈ ਕਰਦੇ ਕੋਈ ਤੁਸੀਂ ਕਿਹਾ ਨਹੀਂ ਕੋਈ ਵੀ, ਸਭ ਕੁਝ ਕਰਕੇ ਦਿਖਾ ਦਿੱਤਾ, ਸਭ ਕੁਝ ਕਰਕੇ ਦਿਖਾ ਦਿੱਤਾ।
ਬੜੇ ਨੇ ਬਾਬਾ। ਤੇ ਤੁਸੀਂ ਦੇਖਣਾ ਹੁਣ ਮਹਾਰਾਜ, ਤੁਸੀਂ ਸੰਭਾਲਾ।
ਮਹਾਰਾਜ, ਅਸੀਂ ਗੱਲਾਂ ਹੀ ਤੁਹਾਡੀਆਂ ਕਰੀਆਂ, ਅਸੀਂ ਵੋਟ ਹੀ ਤੁਹਾਨੂੰ ਪਾਉਂਦੇ, ਅਸੀਂ ਵੋਟ ਪਾਉਂਦੇ ਹੀ ਨਹੀਂ।
ਪਹਿਲਾਂ ਹੀ ਕਰਦੀ ਆ ਵੀ ਜਾਏ ਅਸੀਂ ਵੋਟ ਪਾਉਣੀ ਪਾਉਣੀ।
ਜ਼ਿਆਦਾ ਤੁਸੀਂ ਕੰਮ ਕੀਤਾ ਹੈ। ਹਾਂਜੀ।
ਠੀਕ ਹੈ ਜੀ।